ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦਾ ਦੂਜੀ ਵਾਰ ਪਟਿਆਲੇ ਜਾਣਾ। ਸੰਨ ਅਠਾਰਾਂ ਸੌ ਸੱਤ ਈਸਵੀ ਦੀਆਂ ਗਰਮੀਆਂ ਦੇ ਵਿੱਚ ਨਾ ਰਾਜਾ ਸਾਹਿਬ ਸਿੰਘ ਵਾਲੀਆ ਪਟਿਆਲਾ ਤੇ ਉਹਦੀ ਰਾਣੀ ਆਸ ਕੌਰ ਦੇ ਵਿੱਚ ਨਾ ਕੁਝ ਮਸਲਿਆਂ ਕਰਕੇ ਝਗੜਾ ਹੋ ਗਿਆ ਸੀ, ਜਿਸ ਨੂੰ ਮਿਟਾਉਣਾ ਮੁਸ਼ਕਲ ਹੋ ਗਿਆ ਸੀ। ਤੇ ਰਾਣੀ ਚਾਹੁੰਦੀ ਸੀ ਕਿ ਰਾਜਾ ਉਸਦੇ ਪੁੱਤਰ ਕਰਮ ਸਿੰਘ ਨੂੰ ਰਾਜ ਤਿਲਕ ਦੇਵੇ ਤੇ ਰਾਜਾ ਆਪਣੇ ਜਿੰਦੇ ਜੀ ਇਹ ਕਰਨਾ ਨਹੀਂ ਚਾਹੁੰਦਾ ਸੀ। ਤੇ ਕੁਝ ਕੁ ਸਰਦਾਰ ਰਾਜੇ ਵੱਲ ਖਲੋਤੇ ਤੇ ਕੁਝ ਕੁ ਕਰਮਚਾਰੀ ਮਹਾਰਾਣੀ ਦਾ ਲੱਗੇ ਪੱਖ ਪੂਰਨ, ਤੇ ਸਿੱਟਾ ਇਹ ਨਿਕਲਿਆ ਕਿ ਦੋਵੇਂ ਧਿਰਾਂ ਟਕਰਾਅ ਦੀ ਸਥਿਤੀ ਹੋ ਗਈ। ਤੇ ਕੁਝ ਯੋਗ ਭਲੇ ਲੋਕ ਵੀ ਬੈਠੇ ਸਨ ਵਿੱਚ, ਤੇ ਜਿਨ੍ਹਾਂ ਨੇ ਇਸ ਇਸ ਫੈਸਲੇ ਨੂੰ, ਇਸ ਸਮਝੌਤੇ ਨੂੰ ਮਿਟਾਉਣਾ ਚਾਹਿਆ। ਤੇ ਦੋਵੇਂ ਧਿਰਾਂ ਨੇ ਸਲਾਹ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਜਾਵੇ ਤੇ ਉਹ ਇਸ ਝਗੜੇ ਦਾ ਨਿਪਟਾਰਾ ਕਰਨਗੇ ਤੇ ਹੱਲ ਕਰਨਗੇ। ਤੇ ਇਹਨਾਂ ਸਾਰਿਆਂ ਨੂੰ ਇਹ ਪਤਾ ਸੀ ਕਿ ਉਹਨਾਂ ਤੋਂ ਬਿਨਾਂ, ਸ਼ੇਰੇ ਪੰਜਾਬ ਤੋਂ ਬਿਨਾਂ ਇਸ ਜਿਹੜੀ ਉਲਝਣ ਨੂੰ ਕੋਈ ਸੁਲਝਾ ਨਹੀਂ ਸਕਦਾ। ਤੇ ਪਟਿਆਲੇ ਦਾ ਵਕੀਲ ਮਹਾਰਾਜ ਦੇ ਕੋਲ ਗਿਆ ਤੇ ਰਾਜਾ ਤੇ ਰਾਣੀ ਦੀ ਸਾਰੀ ਵਾਰਤਾ ਦੱਸੀ ਉਹਨੂੰ। ਤੇ ਕੁਝ ਯੋਗ ਤਿਆਰੀਆਂ ਤੋਂ ਬਾਅਦ ਮਹਾਰਾਜੇ ਨੇ ਲਾਹੌਰ ਤੋਂ ਆਪਣੀ ਫੌਜ ਲੈ ਕੇ ਅਠਾਰਾਂ ਸੌ ਸੱਤ ਈਸਵੀ ਵਿੱਚ ਪਟਿਆਲੇ ਆ ਗਏ। ਤੇ ਜਦੋਂ ਰਾਜਾ ਸਾਹਿਬ ਸਿੰਘ ਨੂੰ ਮਹਾਰਾਜ ਦੇ ਆਉਣ ਦੀ ਖਬਰ ਪਤਾ ਲੱਗੀ ਤੇ ਉਹਨੇ ਆਪਣੇ ਵਜ਼ੀ ਆਪਣੇ ਵਜ਼ੀਰਾਂ ਦੇ ਨਾਲ ਸ਼ਹਿਰ ਤੋਂ ਬਾਹਰ ਜਾ ਕੇ ਸਵਾਗਤ ਕੀਤਾ ਮਹਾਰਾਜ ਦਾ, ਤੇ ਭਾਰੀ ਸਵਾਗਤ ਦੇ ਨਾਲ ਤੇ ਸ਼ਹਿਰ ਦੇ ਅੰਦਰ ਲੈ ਆਏ ਉਹਨਾਂ ਨੂੰ। ਤੇ ਕੁਝ ਦਿਨ ਠਹਿਰਨ ਤੋਂ ਬਾਅਦ ਮਹਾਰਾਜ ਨੇ ਇਸ ਝਗੜੇ ਨੂੰ ਸੁਲਝਾਉਣ ਬਾਰੇ ਸੋਚਿਆ। ਸਾਰੇ ਵਿਚਾਰ ਵਿਚਾਰ ਵੇਖ ਕੇ, ਵਿਚਾਰ ਪੱਖ ਵੇਖ ਕੇ ਤੇ ਜਿਹੜੀ ਪਟਿਆਲੇ ਦੀ ਰਾਜਗੱਦੀ ਸੀ ਉਹ ਰਾਜੇ ਦੇ ਹੱਕ ਵਿੱਚ ਕੀਤੀ, ਤੇ ਰਾਣੀ ਜਿਹੜੀ ਆਪਣੇ ਪੁੱਤਰ ਕਰਮ ਸਿੰਘ ਨਾਲ ਰਹਿ ਰਹੀ ਸੀ ਉਹਨੂੰ ਪੰਜਾਹ ਹਜ਼ਾਰ ਰੁਪਏ ਤੇ ਹੋਰ ਕੁਝ ਸਥਾਨ ਉਹਨੂੰ ਦਿੱਤੇ। ਤੇ ਉੱਥੋਂ ਇਹ ਦੋਵੇਂ ਧਿਰਾਂ ਜਦੋਂ ਰਾਜੀ ਹੋ ਗਈਆਂ ਮਹਾਰਾਜ ਦੇ ਫੈਸਲੇ ਤੋਂ, ਤੇ ਮਹਾਰਾਜ ਨੇ ਜਦੋਂ ਉੱਥੋਂ ਇਹ ਫੈਸਲਾ ਕਰਵਾ ਕੇ ਵਾਪਸ ਪਰਤੇ ਤੇ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਰਾਸ਼ਦ ਦਾ ਉਹਨਾਂ ਦਾ ਖਰਚਾ ਹੋਇਆ ਸੀ ਸਾਰਾ ਮਹਾਰਾਜ ਦੀ ਫੌਜ ਦੀ ਦਾ, ਤੇ ਉਹ ਰਾਜੇ ਨੇ ਖੁਦ ਉਠਾਇਆ ਸੀ। ਤੇ ਮਹਾਰਾਜੇ ਨੂੰ ਤੁਰਨ ਵੇਲੇ ਇੱਕ ਪਿੱਤਲ ਦੀ ਤੋਪ ਤੇ ਇੱਕ ਮੋਤੀਆਂ ਦੀ ਮਾਲਾ ਤੇ ਜਿਹਦੇ ਵਿੱਚ ਇੱਕ ਵਧੀਆ ਨਗ ਜੜਿਆ ਹੋਇਆ ਸੀ। ਤੇ ਜਦੋਂ ਇਹ ਮਾਲਾ ਰਾਜੇ ਨੇ ਮਹਾਰਾਜ ਨੂੰ ਇੱਕ ਵੱਡੇ ਦਰਬਾਰ ਦੇ ਵਿੱਚ ਪਹਿਨਾਈ, ਤੇ ਜਿਹੜਾ ਰਾਜੇ ਦਾ ਪੁੱਤਰ ਸੀ ਕਰਮ ਸਿੰਘ, ਉਹਨੇ ਮਹਾਰਾਜ ਦੇ ਗਲ ਦੇ ਵਿੱਚ ਜਦੋਂ ਮਾਲਾ ਵੇਖੀ ਤੇ ਕਹਿਣ ਲੱਗਾ, ਸਿੰਘ ਸਾਹਿਬ ਜੀ, ਇਹ ਮਾਲਾ ਤੇ ਮੇਰੀ ਏ। ਤੇ ਮਹਾਰਾਜ ਨੇ ਬੱਚੇ ਦਾ ਪਿਆਰ ਵੇਖ ਕੇ ਤੇ ਆਪਣੇ ਜਿਹੜੀ ਮਾਲਾ ਸੀ ਗਲ ਚੋਂ ਲਾਹ ਕੇ ਉਹ ਬੱਚੇ ਦੇ ਗਲ ਦੇ ਵਿੱਚ ਪਾ ਦਿੱਤੀ ਤੇ ਉਹਨਾਂ ਕਿਹਾ, ਜੇ ਤੇਰੀ ਏ ਤਾਂ ਤੇਰੀ ਹੀ ਰਹੇਗੀ। ਤੇ ਸਾਰਿਆਂ ਨੇ ਜਦੋਂ ਮਹਾਰਾਜ ਦਾ ਇਹ ਪਿਆਰ ਵੇਖਿਆ ਤੇ ਸਾਰੇ ਵਾਹ ਵਾਹ ਕਰਦੇ ਉੱਠ ਗਏ। ਤੇ ਜਦੋਂ ਉਹਨੇ ਰਾਜੇ ਨੇ ਦੁਬਾਰਾ ਮਾਲਾ ਮਹਾਰਾਜ ਨੂੰ ਦੇਣੀ ਚਾਹੀ ਬੱਚੇ ਦੇ ਗਲ ਚੋਂ ਲਾਹ ਕੇ, ਤੇ ਮਹਾਰਾਜ ਨੇ ਨਾ ਕਰ ਦਿੱਤੀ। ਤੇ ਇਸ ਮਾਲਾ ਦਾ ਮੁੱਲ ਉਸ ਟਾਈਮ ਸੱਤਰ ਹਜ਼ਾਰ ਰੁਪਏ ਸੀ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਸਾਰੇ ਜਣੇ ਲਾਈਕ।